ਪੰਜਾਬ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਨਾਮਜ਼ਦਗੀਆਂ ਦਾਖਲ ਕਰਨ ਲਈ ਸਿਰਫ ਦੋ ਦਿਨ ਬਚੇ ਹਨ ਅਤੇ ਬਠਿੰਡਾ ਸੀਟ ਤੋਂ ਅਕਾਲੀ ਦਲ ਦੀ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੇ ਨਾਮਜ਼ਦਗੀ ਦਾਖਲ ਕੀਤੀ ਹੈ। ਇਸ ਮੌਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕਰਦਿਆਂ ਕਿਹਾ ਕਿ ਭਾਜਪਾ ਚੋਣਾਂ ਹਾਰ ਰਹੀ ਹੈ, ਇਸ ਦਾ ਪਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਭਾਸ਼ਣਾਂ ਤੋਂ ਲੱਗਦਾ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨ ਵਿੱਚ ਲੱਗੇ ਹੋਏ ਹਨ, ਮੰਗਲ ਸੂਤਰ ਖੋਹਣ ਦੀ ਗੱਲ ਕਹਿ ਰਹੇ ਹਨ। ਉਹਨਾਂ ਕਿਹਾ ਕਿ ਰਾਜਸਥਾਨ ਵਿੱਚ ਭਾਜਪਾ ਨੂੰ ਪੱਚੀ ਵਿੱਚੋਂ ਸਿਰਫ ਪੰਦਰਾਂ ਸੀਟਾਂ ਮਿਲ ਰਹੀਆਂ ਹਨ ਅਤੇ ਨਾਰਥ ਦੇ ਦੂਜੇ ਸੂਬਿਆਂ ਵਿੱਚ ਵੀ ਇਹੋ ਹਾਲ ਹੈ।
ਜਿਹੜਾ ਪੰਜਾਬ ਦਾ, ਦੇਸ਼ ਦਾ ਸਿਨੈਰੀਓ ਲੱਗ ਰਿਹਾ ਹੈ, ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ ਬੀਜੇਪੀ ਦੀ ਸਰਕਾਰ ਨਹੀਂ ਬਣਨੀ। ਇੱਕ ਜਿਹੜਾ ਮੈਸੇਜ ਕਲੀਅਰ ਹੈ। ਨਾਰਥ ਇੰਡੀਆ 'ਚ ਬਹੁਤ ਸਟੇਟ ਹੈ ਜਿੱਥੇ ਹੰਡਰਡ ਪਰਸੈਂਟ ਰਿਜ਼ਲਟ ਸੀ, ਜਿੱਥੇ ਹੰਡਰਡ ਪਰਸੈਂਟ ਰਿਜ਼ਲਟ ਹੈ, ਕਿਤੇ ਅੱਸੀ ਪਰਸੈਂਟ ਰਹਿ ਗਿਆ, ਕਿਤੇ ਸੱਠ ਰਹਿ ਗਿਆ, ਕਿਤੇ ਪੰਜਾਹ ਵੀ ਰਹਿ ਗਿਆ। ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ। ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ।
ਰਾਜਸਥਾਨ।
ਰਾਜਸਥਾਨ 'ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ ਪੰਦਰਾਂ ਹੋਣਗੀਆਂ ਸਾਨੂੰ, ਪੱਚੀ ਚ ਪੰਦਰਾਂ। ਸੋ ਐ ਦਸ ਦਸ ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਨੀ।
ਸੁਖਬੀਰ ਜੀ, ਸੁਖਬੀਰ ਜੀ,
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗੇ ਹੈ ਤੇ ਕਹਿਣ ਲੱਗੇ ਮੰਦਰ ਸੂ- ਸੂਤਰ ਖੋਲ ਲੈਣਗੇ। ਯਾਰ, ਸੱਤਰ ਸਾਲ ਤੱਕ ਖੋ- ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ?
ਸੁਖਬੀਰ ਜੀ,
ਹੈ?
ਕਾਂਗਰਸ ਦੀ ਸਰਕਾਰ।
ਕਾਂਗਰਸ ਨਹੀਂ, ਮੈਂ ਖਾਲੀ ਰੀਜਨਲ ਪਾਰਟੀਆਂ, ਰੀਜਨਲ ਪਾਰਟੀਆਂ।
Talking about Punjab particularly.
ਹਾਂ।
ਕਿ ਪੰਜਾਬ ਚ
ਸੀ, ਪੰਜਾਬ ਵਿੱਚ ਇੱਕ ਦੋ ਤਿੰਨ ਗੱਲਾਂ ਮੈਂ ਦੇਖੀਆਂ ਇੱਥੇ। ਇੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਗਠਬੰਧਨ ਹੈ। ਉਹਨਾਂ ਨੇ ਦੇਖਿਆ ਇੱਕ ਜਿੱਥੇ ਕਾਂਗਰਸ ਦਾ ਕੈਂਡੀਡੇਟ ਚੰਗਾ, ਉੱਥੇ ਵੀਕ ਕਰਤਾ ਇਹਨਾਂ ਨੇ, ਇਹਦਾ ਵੀਕ ਹੈ ਤੇ ਉਧਰ ਕਾਂਗਰਸ। ਦੂਜੀ ਗੱਲ ਜਿਹੜੀ ਮੈਂ ਦੇਖੀ ਹੈ, ਕਾਂਗਰਸ ਆਮ ਆਦਮੀ ਪਾਰਟੀ ਟੁੱਟੂਗੀ ਪੰਜਾਬ ਵਿੱਚ ਇਲੈਕਸ਼ਨ ਦੇ ਬਾਅਦ। Bhagwant Mann and Amit Shah are one.
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸੋਮਵਾਰ ਨੂੰ ਮਾਡਲ ਟਾਊਨ ਐਕਸਟੈਂਸ਼ਨ ਸ਼ਮਸ਼ਾਨ ਘਾਟ ਵਿਖੇ ਉੱਘੇ ਪੰਜਾਬੀ ਕਵੀ ਡਾਕਟਰ ਸੁਰਜੀਤ ਪਾਤਰ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਏ। ਮੀਡੀਆ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਪੰਜਾਬ ਸਰਕਾਰ ਸੂਬੇ ਵਿੱਚ ਪਾਤਰ ਐਵਾਰਡ ਸ਼ੁਰੂ ਕਰੇਗੀ। ਇਸ ਪੁਰਸਕਾਰ ਵਿੱਚ ਇਨਾਮੀ ਰਾਸ਼ੀ ਵੀ ਦਿੱਤੀ ਜਾਵੇਗੀ। ਪੰਜਾਬ ਸਰਕਾਰ ਵੱਲੋਂ ਪ੍ਰਸਿੱਧ ਪੰਜਾਬੀ ਕਵੀ ਸੁਰਜੀਤ ਸਿੰਘ ਪਾਤਰ ਦੀ ਯਾਦ ਵਿੱਚ ਹਰ ਸਾਲ ਉੱਭਰਦੇ ਕਵੀਆਂ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਇਹ ਪੁਰਸਕਾਰ ਅੱਠਵੀਂ ਜਮਾਤ ਤੋਂ ਲੈ ਕੇ ਗ੍ਰੈਜੂਏਟ ਪੱਧਰ ਤੱਕ ਦੇ ਵਿਦਿਆਰਥੀਆਂ ਲਈ ਹੋਵੇਗਾ। ਇਸ ਮੌਕੇ ਸੁਰਜੀਤ ਪਾਤਰ ਨੂੰ ਯਾਦ ਕਰਦਿਆਂ ਸੀਐਮ ਭਗਵੰਤ ਮਾਨ ਭਾਵੁਕ ਵੀ ਹੋਏ।
ਮੈਂ ਹਰੇਕ ਭਾਸ਼ਣ 'ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ, ਉਹਨਾਂ ਦੀਆਂ ਕ- ਗਜ਼ਲਾਂ ਕੋਟ ਕਰਦਾ ਸੀ। ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ, ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕੀ ਕਵਾਂ। ਅੱਜ ਮੈਂ
ਸਰ, ਅੱਜ ਇੱਕ ਹਰ ਇੱਕ ਅੱਖ ਅੱਖ ਨਮ ਹੋ ਚੁੱਕੀ ਹੈ ਜੀ।
ਇੱਦਾਂ ਹੀ ਸੁੱਤੇ ਪਏ ਰਹਿ ਗਏ। ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ 'ਚ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ, ਆਪਾਂ ਉਹ ਲੈ ਕੇ ਆਉਣੀ ਹੈ। ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ, ਤੁਸੀਂ ਕਹੋਗੇ ਮੈਂ ਕਰੂੰਗਾ।
ਜੀ, ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ 'ਚ ਜੀ?
ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ, ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ। ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ, ਕੋਈ ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ।
ਕਿਉਂਕਿ ਯੂਥ ਵਾਸਤੇ ਵੱਡਾ।
ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। ਸੱਤਵੀਂ ਅੱਠਵੀਂ ਕਲਾਸ ਤੋਂ ਬੱਚੇ ਬੀ ਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਤੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕਵਿਤਾਵਾਂ ਲਿਖਣ, ਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡ ਹੀ ਹੋਊਗਾ ਹਰੇਕ ਸਾਲ, ਉਹਨੂੰ ਇੱਕ ਲੱਖ ਇੱਕ ਹਜ਼ਾਰ ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦੇਵਾਂਗੇ। ਸਟੇਟ ਲੈਵਲ ਤੇ ਹੋਊ।
ਮਾਨ ਸਾਹਿਬ, ਇਰਸ਼ਾਦ ਇਰਸ਼ਾਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਸੋਚ ਛੱਡ ਕੇ ਗਏ ਨੇ, ਜਿਹੜੀ ਵਿਰਾਸਤ ਛੱਡ ਕੇ ਗਏ ਨੇ, ਅਹ ਪਾਤਰ ਅਵਾਰਡ ਤੁਸੀਂ ਸ਼ੁਰੂਆਤ ਘੋਸ਼ਣਾ ਕਰਤੀ ਹੈ, ਲੱਗਦਾ ਇੱਕ ਬਹੁਤ ਵੱਡਾ ਹੁਲਾਰਾ ਹੈ।
ਦੇਖੋ, ਇਹ ਤਾਂ ਪਾਤਰ ਅਵਾਰਡ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਦਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ, ਪਾਤਰ ਅਵਾਰਡ ਦਾ ਮਤਲਬ ਹੈ ਬੱਚਿਆਂ 'ਚ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜ੍ਹਨ ਦੀ, ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜ੍ਹਿਆ ਉਹ ਪੜ੍ਹਨਗੇ, ਫਿਰ ਉਹਨਾਂ ਵਾਂਗੂ ਲਿਖਣਗੇ, ਫਿਰ ਫਸਟ ਆਉਣਗੇ, ਸੈਕੰਡ ਆਉਣਗੇ, ਥਰਡ ਆਉਣਗੇ, ਅਗਲੇ ਸਾਲ ਜਿੱਤ ਜਾਣਗੇ, ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ, ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹਿ ਜਾਊਗੀ।
ਮਾਨ ਸਾਹਿਬ, ਤੁਹਾਡਾ ਜਦੋਂ ਸਪੀਚ ਸੁਣਦੇ ਆ, ਅਕਸਰ ਤੁਹਾਡੇ ਕਹਿ ਲਈਏ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ। ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਦਰਾਂ ਵੱਲ ਨੂੰ, ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਹੈ।
ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਆ ਛੇ ਫੁੱਟ ਜ਼ਮੀਨ ਲੈ।
ਪਲੀਜ਼ ਹੋ ਜਾਓ ਸਾਈਡ ਤੇ ਜੀ।
ਭਾਜਪਾ ਨੇ ਲੋਕ ਸਭਾ ਚੋਣਾਂ ਦੇ ਚੱਲਦਿਆਂ ਪੰਜਾਬ ਲਈ ਚਾਲੀ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਹੈ। ਇਸ ਸੂਚੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਸਮੇਤ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉੱਤਰ ਪ੍ਰਦੇਸ਼ ਅਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੇ ਨਾਮ ਵੀ ਸ਼ਾਮਲ ਹਨ। ਇਸ ਦੇ ਨਾਲ ਹੀ ਟਿਕਟ ਨਾ ਮਿਲਣ ਕਾਰਨ ਪਾਰਟੀਆਂ ਤੋਂ ਨਾਰਾਜ਼ ਚੱਲ ਰਹੇ ਵਿਜੇ ਸਾਂਪਲਾ ਨੂੰ ਵੀ ਸੂਚੀ ਵਿੱਚ ਸ਼ਾਮਲ ਕੀਤਾ ਗਿਆ ਹੈ। ਇਸ ਤੋਂ ਇਲਾਵਾ ਨਿਤਿਨ ਗਡਕਰੀ, ਜੇਪੀ ਨੱਡਾ, ਸੁਨੀਲ ਜਾਖੜ, ਤਰੁਣ ਚੁੰਗ, ਮਨਪ੍ਰੀਤ ਬਾਦਲ ਅਤੇ ਹੋਰ ਵੱਡੇ ਲੀਡਰਾਂ ਨੂੰ ਸ਼ਾਮਲ ਕੀਤਾ ਗਿਆ ਹੈ। ਆਉਣ ਵਾਲੇ ਦਿਨਾਂ ਵਿੱਚ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਮਹਿਲਾ ਕਮਿਸ਼ਨ ਨੇ ਉਹਨਾਂ ਖਿਲਾਫ ਨੋਟਿਸ ਲੈ ਲਿਆ ਹੈ। ਦਰਅਸਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਚਰਨਜੀਤ ਸਿੰਘ ਚੰਨੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬੀਬੀ ਜਗੀਰ ਕੌਰ ਦੀ ਠੋਡੀ ਨੂੰ ਹੱਥ ਲਾਉਂਦੇ ਨਜ਼ਰ ਆ ਰਹੇ ਹਨ। ਮਹਿਲਾ ਕਮਿਸ਼ਨ ਨੇ ਇਸ ਦੇ ਨੋਟਿਸ ਲੈਂਦਿਆਂ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਮਾਮਲੇ ਵਿੱਚ ਕੋਈ ਕਾਰਵਾਈ ਬਾਰੇ ਚੌਦਾਂ ਮਈ ਦੋ ਹਜ਼ਾਰ ਚੌਵੀ ਤੱਕ ਰਿਪੋਰਟ ਦਾਖਲ ਕਰਨ ਨੂੰ ਕਿਹਾ ਹੈ। ਮਹਿਲਾ ਕਮਿਸ਼ਨ ਨੇ ਕਿਹਾ ਕਿ ਬੀਬੀ ਜਗੀਰ ਕੌਰ ਅਹਿਮ ਸ਼ਖਸੀਅਤ ਹਨ, ਅਜਿਹੀਆਂ ਘਟਨਾਵਾਂ ਨਾਲ ਉਹਨਾਂ ਦੇ ਸਨਮਾਨ ਨੂੰ ਠੇਸ ਪਹੁੰਚਦੀ ਹੈ।
ਜੇਲ੍ਹ ਕੇ ਤਾਲੇ ਟੂਟ ਗਏ, ਕੇਜਰੀਵਾਲ ਛੂਟ ਗਏ। ਮੈਂ ਉੱਥੋਂ ਹੀ ਆਇਆ, ਦਿੱਲੀ ਤੋਂ ਆਇਆ, ਤੇ ਉਹਨਾਂ ਨੇ ਮੈਨੂੰ ਸੁਨੇਹਾ ਭੇਜਿਆ ਪੰਜਾਬ ਵਾਲਿਆਂ ਨੂੰ, ਕਹੀਂ ਮੈਂ ਆ ਰਿਹਾ, ਦਰਬਾਰ ਸਾਹਿਬ ਮੱਥਾ ਟੇਕਣ ਆ ਰਿਹਾ ਮੈਂ ਸੋਲਾਂ ਤਰੀਕ ਨੂੰ। ਸੋਲਾਂ ਤਰੀਕ ਨੂੰ ਕੇਜਰੀਵਾਲ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਆ ਰਹੇ ਨੇ।
ਤੁਸੀਂ ਪਿਆਰ ਕਰਦੇ ਹੋ ਤਾਂ ਕਰਕੇ। ਸੋ ਮੈਨੂੰ ਥੋੜਾ ਜਿਹਾ ਇਹ ਸ਼ਾਰਟ ਕਰਨਾ ਪੈਣਾ ਕਿਉਂਕਿ ਕਾਫੀ ਦਰਦ ਹੈ ਅੱਖ 'ਚ, ਤੇ ਮੈਂ ਹਸਪਤਾਲ ਜਾਊਂਗਾ, ਕੋਈ ਨਹੀਂ, ਠੀਕ ਹੋ ਜਾਊਗਾ। ਮੇਰੀ ਫਿਕਰ ਨਾ ਕਰੋ, ਪੰਜਾਬ ਦੀ ਫਿਕਰ ਕਰੋ। ਆਪਾਂ ਪੰਜਾਬ ਨੂੰ ਠੀਕ ਕਰਨਾ ਹੈ।
ਹੁਣ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਰਹਿ ਗਈ, ਹੁਣ ਤੁਸੀਂ ਆਪ ਹੀ ਬੋਲੀ ਜਾਂਦੇ ਹੋ। ਝਾੜੂ, ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਝਾੜੂ, ਮਾਲਵਿੰਦਰ ਕੰਗ ਤੁਹਾਡੇ ਉਮੀਦਵਾਰ ਨੇ, ਡਿਪਟੀ ਸਪੀਕਰ ਸਾਹਿਬ ਬੈਠੇ ਗੜਸ਼ੰਕਰ ਵਾਲੇ, ਦਿਨੇਸ਼ ਚੱਡਾ ਬੈਠਾ, ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ। ਆਮ ਘਰਾਂ ਦੇ ਧੀਆਂ ਪੁੱਤਾਂ, ਦਿਲ ਕਰਦਾ ਵੋਟਾਂ ਪਾ ਦਿਓ। ਜੇ ਰਜਵਾੜਿਆਂ ਨੂੰ ਪਾਉਣੀ ਹੈ ਜਾਂ ਉਹੀ ਗੁਲਾਮੀ ਹੀ ਝੱਲਣੀ ਹੈ, ਉਹਨਾਂ ਨੂੰ ਪਾ ਦਿਓ, ਫਿਰ ਕੋਈ ਫਾਇਦਾ ਨਹੀਂ। ਸਾਨੂੰ ਪਾਈ ਹੋਈ ਇੱਕ ਇੱਕ ਵੋਟ ਦਾ ਮੁੱਲ ਮੋੜਾਂਗੇ, ਉਹਨਾਂ ਨੂੰ ਪਾਈ ਹੋਈ ਵੋਟ ਕੋਈ ਮੁੱਲ ਨਹੀਂ ਮੋੜਨਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਹ ਨਾਰੇ ਇਹ ਨਾਰੇ ਕੇਜਰੀਵਾਲ ਤੱਕ ਪਹੁੰਚਣਗੇ। ਇਨਕਲਾਬ!
ਦੋਨੇ ਹੱਥ ਉੱਪਰ ਚੱਕ ਕੇ
ਇਨਕਲਾਬ, ਇਨਕਲਾਬ! ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ! ਵੰਦੇ ਵੰਦੇ। ਨਫ਼ਰਤ ਦੀ ਰਾਜਨੀਤੀ, ਸਮਾਜ ਨੂੰ ਵੰਡਣ ਦੀ ਰਾਜਨੀਤੀ ਦੇ ਖਿਲਾਫ ਵੋਟ ਪਾਓ, ਤਾਨਾਸ਼ਾਹੀ ਦੇ ਖਿਲਾਫ ਵੋਟ ਪਾਓ, ਲੋਕਤੰਤਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਲਿਖੇ ਹੋਏ ਸੰਵਿਧਾਨ ਨੂੰ ਬਚਾਉਣ ਵਾਸਤੇ ਵੋਟ ਪਾਓ। ਇਹੀ ਮੇਰੀ ਅਪੀਲ ਹੈ।
Thank you.
ਬਹੁਤ ਬਹੁਤ ਧੰਨਵਾਦ।